ਇੱਕੋ ਨਿਸ਼ਾਨਾ, ਤਰੱਕੀ ਵਾਲਾ ਭਾਰਤ।
ਆ ਦਿਖਾਓ ਜੀ।
स्वदेशी खरीदें, स्वदेशी बेचें। ਇਹ ਤੇ ਲਿਖਿਆ, स्वदेशी खरीदें, स्वदेशी बेचें। ਸਵਦੇਸ਼ੀ ਆਪਣੇ ਦੇਸ਼ 'ਚੋਂ ਬਣਿਆ ਹੋਵੇ। ਸਵਦੇਸ਼ੀ ਦਾ ਮਤਲਬ ਆਪਣੇ ਦੇਸ਼ ਦਾ, ਹਿੰਦੁਸਤਾਨ ਦੇ ਅੰਦਰ ਬਣਿਆ ਹੋਵੇ। ਆਪਾਂ ਤਾਂ ਪੜ੍ਹ ਲਈਏ ਨਾ ਹੋਣਗੇ, ਜਿਹੜਾ ਪਹਿਲੇ ਬੱਚੇ ਕੋਲ ਵੀ ਇਹੀ ਹੈ ਨਾ, ਇੱਕ ਹੀ ਲਕਸ਼, ਇੱਕੋ ਨਿਸ਼ਾਨਾ, ਵਿਕਸਿਤ ਭਾਰਤ, ਤਰੱਕੀ ਵਾਲਾ ਭਾਰਤ। ਇੱਕ ਹੀ ਰਾਸਤਾ, ਆਤਮ ਨਿਰਭਰ ਭਾਰਤ। ਸਾਰੇ ਹਿੰਦੀ ਚ ਆ। ਆਤਮ ਨਿਰਭਰ ਕੌਣ ਹੁੰਦਾ? ਆਪਣੇ ਪੈਰਾਂ ਤੇ ਖੜਨ ਵਾਲਾ ਭਾਰਤ। ਜੇ ਅਸੀਂ ਬਾਹਰ ਨਾ ਦੇਖੀਏ, ਦੂਜੇ ਵੱਲ ਨਾ ਦੇਖੀਏ, ਜਿੱਦਾਂ ਅਸੀਂ ਕੈਨੇਡਾ ਅਮਰੀਕਾ ਨੂੰ ਭੱਜਦੇ ਹਾਂ, ਹਿੰਦੁਸਤਾਨ ਵਿੱਚ, ਹਾਂ, ਭਾਰਤ, ਹਾਂ, ਖਾਦੀ ਫਾਰ ਨੇਸ਼ਨ, ਨੇਸ਼ਨ ਆਪਣੀ ਕੌਮ, ਆਪਣੀ ਇੰਡੀਆ ਵਾਸਤੇ। ਕੈਨੇਡਾ ਅਮਰੀਕਾ 'ਚ ਜੇ ਮਿਕਸ ਲੈਂਦੇ ਆ ਪੋਲੀਐਸਟਰ ਵਿੱਚ ਉਹਦੇ ਸਿੰਥੈਟਿਕ। ਹਾਂਜੀ ਬੇਟੇ, ਤੁਸੀਂ ਇੱਧਰੋਂ ਨਿਕਲ ਕੇ ਆਪਾਂ ਇੱਧਰ ਨੂੰ ਜਾਣਾ, ਸ਼ਹਿਰ ਵੱਲ ਨੂੰ ਜਾਣਾ।
ਕੱਢੀ ਜਾ ਰਹੀ ਹੈ, ਉਹ ਕਿਹੜੇ ਸੰਬੰਧ ਵਿੱਚ ਹੈ?
ਇਹ ਰੈਲੀ ਖਾਦੀ ਮਹਾ ਉਤਸਵ ਦੇ ਸੰਬੰਧ ਵਿੱਚ ਕੁਲਥਮ ਖਾਦੀ ਮੰਡਲ ਕੁਲਥਮ, ਸ਼ਹੀਦ ਭਗਤ ਸਿੰਘ ਨਗਰ ਔਰ ਦੁਆਬਾ ਸਿੱਖ National Senior Secondary School, Saloh Road, Nawanshahr ਦੇ ਸਹਿਯੋਗ ਦੇ ਨਾਲ ਖਾਦੀ ਦੇ ਪ੍ਰੋਡਕਟਾਂ ਨੂੰ ਬੜ੍ਹਾਵਾ ਦੇਣ ਵਾਸਤੇ ਇਹ ਖਾਦੀ ਮਹਾ ਉਤਸਵ ਨੂੰ ਸੰਬੰਧਿਤ ਰੈਲੀ ਜਿਹੜੀ ਆ ਇਹ ਕੱਢੀ ਜਾ ਰਹੀ ਹੈ। ਉਹਦੇ ਨਾਲ ਜਿਹੜੀਆਂ ਸਵਦੇਸ਼ੀ ਚੀਜ਼ਾਂ ਬਣੀਆਂ ਆ, ਉਹ ਸਵਦੇਸ਼ੀ ਚੀਜ਼ਾਂ ਦੇ ਨਾਲ ਲੋਕਾਂ ਦੀ ਤਰੱਕੀ ਵੀ ਹੋਵੇ ਤੇ ਇਨਕਮ ਸੋਰਸਸ ਵੀ ਵਧਣ ਔਰ ਆਪਣੇ ਘਰੇਲੂ ਪ੍ਰੋਡਕਟ ਜਿਹੜੇ ਆ ਉਹ ਜ਼ਿਆਦਾ ਤੋਂ ਜ਼ਿਆਦਾ ਲੋਕੀ ਖਰੀਦਣ। ਉਹਦੇ ਸੰਬੰਧ ਵਿੱਚ ਇਹ ਅੱਜ ਰੈਲੀ ਕੱਢੀ ਗਈ।
ਤੇ ਇਹਦੇ ਵਿੱਚ ਜਿਹੜਾ ਤੁਸੀਂ ਮਹੋਤਸਵ ਮਨਾ ਰਹੇ ਆ, ਇਹਦੇ ਵਿੱਚ ਲੋਕਾਂ ਨੂੰ ਕੀ ਕੀ ਬੈਨੀਫਿਟ ਹੋ ਗਿਆ?
ਲੋਕਾਂ ਨੂੰ ਇਹਦੇ ਵਿੱਚ ਖਾਦੀ ਤੇ 20% ਛੂਟ ਦਿੱਤੀ ਜਾ ਰਹੀ, ਵਿਸ਼ੇਸ਼ ਛੂਟ, ਤੇ ਸਿਲਕ ਤੇ ਵੀ 20% ਛੂਟ ਦਿੱਤੀ ਜਾ ਰਹੀ ਆ, ਲੈਦਰ ਤੇ 10% ਛੂਟ ਦਿੱਤੀ ਜਾ ਰਹੀ ਆ ਤੇ ਆਪਣੇ ਸਿਲਕ ਤੇ 20% ਛੂਟ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਲੋਕਾਂ ਦੀ ਖਰੀਦਦਾਰੀ ਦੇ ਵਿੱਚ ਕਾਫੀ ਉਤਸ਼ਾਹ ਪੈਦਾ ਹੋ ਰਿਹਾ ਹੈ।
ਇਹ ਕਦੋਂ ਤੱਕ ਹੈਗੀ ਹੈ ਜੀ ਛੂਟ ਜਿਹੜੀ ਦਿੱਤੀ ਜਾ ਰਹੀ?
ਇਹ ਛੂਟ ਜਿਹੜੀ ਆ 2 ਅਕਤੂਬਰ ਤੋਂ ਲੈ ਕੇ 31 ਜਨਵਰੀ ਤੱਕ, ਇਹ ਛੂਟ ਅਗਲੇ ਸਾਲ 31 ਜਨਵਰੀ 2026 ਤੱਕ ਇਹ ਵਿਸ਼ੇਸ਼ ਛੂਟ ਚੱਲਦੀ ਰਹਿਣੀ ਹੈ ਇਸੇ ਤਰ੍ਹਾਂ। ਤੇ ਜਿਹੜਾ ਖਾਦੀ ਮਹਾ ਉਤਸਵ ਆ, ਇਹ 2 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਇਹ ਵਿਸ਼ੇਸ਼ ਖਾਦੀ ਮਹਾ ਉਤਸਵ ਮਨਾਇਆ ਜਾ ਰਿਹਾ।
ਇਹਦਾ ਜਿਹੜਾ ਮੁੱਖ ਮੰਤਵ ਕੀ ਹੈ?
ਮੁੱਖ ਮੰਤਵ ਇਹ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਗਰੀਬ ਬੇਰੁਜ਼ਗਾਰ ਲੋਕ ਆ, ਜਿਨ੍ਹਾਂ ਦੇ ਆਪਣੇ ਪ੍ਰੋਡਕਟ ਬਣਾ ਰਹੇ ਆ, ਇਹ ਉਹਨਾਂ ਦੇ ਪ੍ਰੋਡਕਟਾਂ ਨੂੰ ਹੁਲਾਰਾ ਦੇਣ ਵਾਸਤੇ ਤੇ ਜਿਹੜੇ ਲੋਕੀ ਵੱਧ ਤੋਂ ਵੱਧ ਖਰੀਦਣ ਤਾਂ ਕਿ ਉਹਨਾਂ ਦੀ ਇਨਕਮ ਸੋਰਸਸ ਵਧੇ।
ਹਾਂਜੀ, ਮੈਂ ਜਸਪਾਲ ਸਿੰਘ ਗਿੱਧਾ, ਪ੍ਰਧਾਨ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਨਵਾਂਸ਼ਹਿਰ। ਸਾਨੂੰ ਅਕਸਰ ਇੱਥੇ ਖਾਦੀ ਭੰਡਾਰ ਤੇ ਜਾਣ ਦਾ ਮੌਕਾ ਮਿਲਦਾ ਹੈ ਔਰ ਉਹਨੂੰ ਜਿਹੜੇ ਸੰਚਾਲਕ ਹੈ ਸ਼੍ਰੀ ਬੀਰਬਲ ਤੱਖੀ ਜੀ, ਉਹ ਵੀ ਇੱਕ ਸਮਾਜ ਸੇਵੀ ਹਨ ਤੇ ਉੱਥੇ ਜਾ ਕੇ ਦੇਖੀਦਾ ਕਿ ਖਾਦੀ ਉਦਯੋਗ ਦੇ ਵਿੱਚ ਜੋ ਕੱਪੜਾ ਦਿੱਤਾ ਜਾ ਰਿਹਾ, ਉਹ ਸਾਡੇ ਸਕਿਨ ਵਾਸਤੇ ਬਹੁਤ ਅੱਛਾ ਆ ਔਰ ਸਸਤਾ ਹੈ ਤੇ ਇਹਦੇ ਨਾਲ ਜਿਹੜੇ ਸਾਡੇ ਘਰੇਲੂ ਸਨਅਤ ਆ, ਉਹਨੂੰ ਉਤਸ਼ਾਹਤ ਕਰਨ ਲਈ ਇਹ ਬਹੁਤ ਵੱਡਾ ਉਦਮ ਆ। ਉਹਦੇ ਨਾਲ ਬਹੁਤ ਸਾਰੇ ਕਾਰੀਗਰ ਜਿਹੜੇ ਇਹਨਾਂ ਦੇ ਇਸ ਕਿੱਤੇ ਨਾਲ ਜੁੜੇ ਆ, ਉਹ ਕੰਮ ਕਰਦੇ ਆ। ਔਰ ਇਹ ਵੀ ਬੜੀ ਖੁਸ਼ੀ ਹੁੰਦੀ ਆ ਕਿ 2 ਅਕਤੂਬਰ ਤੋਂ ਹਰ ਸਾਲ 31 ਅਕਤੂਬਰ ਤੱਕ ਇੱਕ ਮਹਾ ਉਤਸਵ ਮਨਾਇਆ ਜਾਂਦਾ, ਜਿੱਦਾਂ ਜਿਹਨੂੰ ਖਾਦੀ ਮੇਲਾ ਕਹਿ ਲਈਏ, ਪੂਰੇ ਭਾਰਤ ਦੇ ਵਿੱਚ ਉਹ ਮਨਾਇਆ ਜਾਂਦਾ ਔਰ ਖਾਦੀ ਕਮਿਸ਼ਨ ਦੀ ਕਾਲ ਦੇ ਉੱਤੇ ਇਹ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ 'ਚ ਮਨਾਇਆ ਜਾਂਦਾ। ਇਸ ਸਾਨੂੰ ਜਾਣਕਾਰੀ ਦਿੱਤੀ ਗਈ ਆ ਕਿ ਇੱਥੇ ਜਿਹੜਾ ਖਾਦੀ ਕੁਲਥਮ ਖਾਦੀ ਮੰਡਲ ਕੁਲਥਮ ਹੈ, ਉਹਦਾ ਹੈੱਡਕੁਆਟਰ ਬੰਗੇ ਆ ਔਰ ਉਹ ਇਹਦਾ ਸੰਚਾਲਨ ਪੂਰੇ ਜ਼ਿਲ੍ਹੇ ਦਾ ਉਹਨਾਂ ਦੇ ਕੋਲ ਆ। ਬਹੁਤ ਸਾਰੀਆਂ ਸਕੀਮਾਂ ਇਹਨਾਂ ਦੀਆਂ ਦੇਖਣ ਵਾਲੀਆਂ। ਹੁਣ ਜਿਹੜਾ ਇਹ ਮਹੀਨਾ ਚੱਲ ਰਿਹਾ ਜੇ, ਅੱਜ 29 ਅਕਤੂਬਰ ਹੈ, ਤੋਂ 31 ਤੱਕ ਤਾਂ ਇਹ ਮਹਾ ਉਤਸਵ ਆ, ਲੇਕਿਨ ਜਿਹੜੇ ਸੇਲ ਦੇ ਉੱਤੇ ਛੋਟ ਆ, ਉਹ ਬੜੀ ਖੁਸ਼ੀ ਦੀ ਗੱਲ ਹੈ ਕਿ 2 ਅਕਤੂਬਰ ਗਾਂਧੀ ਜੀ ਦੀ ਜਯੰਤੀ ਤੋਂ ਲੈ ਕੇ ਨਵਾਂ ਸਾਲ ਜਿਹੜਾ ਸਾਡਾ ਚੜ੍ਹਨਾ ਜਨਵਰੀ ਦੀ 31 ਤੱਕ, 2026 ਦੇ 31 ਅਕਤੂਬਰ ਤੱਕ ਉਹ ਛੋਟ ਰਹਿਣੀ ਆ। ਕੱਪੜੇ ਦੇ ਵਿੱਚ ਖਾਦੀ, ਊਨੀ ਅਤੇ ਸਿਲਕੀ, ਇਹਦੇ ਉੱਤੇ 20% ਸਾਨੂੰ ਦੱਸੀ ਗਈ ਆ ਔਰ ਜਿਹੜੇ ਲੈਦਰ ਆਈਟਮ ਆ, ਉਹ ਤੇ 10% ਛੋਟ ਜਿਹੜੀ ਰਹਿਣੀ ਆ। ਸੋ ਅਸੀਂ ਤਾਂ ਇਹ ਕਹਿੰਦੇ ਆ ਕਿ ਸਾਡੇ ਦੇਸ਼ ਨੂੰ, ਕਿਉਂਕਿ ਪਹਿਲਾਂ ਤੋਂ ਸਾਡੇ ਬਜ਼ੁਰਗ ਜਿਹੜੇ ਆ, ਉਹ ਖਾਦੀ ਪਹਿਨਦੇ ਰਹੇ ਆ ਔਰ ਖਾਦੀ ਦੇ ਹੱਕ 'ਚ ਰਹੇ ਆ। ਇਹਦਾ ਕੋਈ ਪਿਛੋਕੜ ਆ ਜਿਹੜਾ ਸਾਨੂੰ ਹੁਣ ਕਿਉਂਕਿ ਇੰਨਾ ਸਿੰਥੈਟਿਕ ਕੱਪੜੇ ਆ ਗਏ, ਸਾਨੂੰ ਪਰੇਸ਼ਾਨੀਆਂ ਵੱਧ ਗਈਆਂ, ਸਕਿਨ ਪ੍ਰੋਬਲਮਾਂ ਵੱਧ ਗਈਆਂ ਔਰ ਉਹ ਫਿਰ ਮੁੜ ਕੇ ਸਾਨੂੰ ਖਾਦੀ ਵੱਲ ਜਾਣਾ ਪੈਣਾ। ਤੇ ਅਸੀਂ ਇਹ ਕਹਿੰਦੇ ਆ ਕਿ ਖਾਦੀ ਪਹਿਨੋ ਤੇ ਖਾਦੀ ਹੀ ਅਪਣਾਓ ਔਰ ਇਹ ਜਿਹੜੀ ਇੰਡਸਟਰੀ ਆ ਖਾਦੀ ਦੀ, ਉਹਨੂੰ ਉਤਸ਼ਾਹਤ ਕਰਨ ਲਈ ਅਸੀਂ ਇਹਦੇ ਨਾਲ ਜੁੜੀਏ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਰਦਾਰ ਪ੍ਰਵਿੰਦਰ ਸਿੰਘ ਜੱਸੋ ਮਜਾਰਾ, ਜੋ ਕਿ ਪ੍ਰਿੰਸੀਪਲ ਹਨ ਦੁਆਬਾ
ਚਲੋ, ਚਲੋ, ਇੱਕ ਮਿੰਟ, ਇੱਕ ਮਿੰਟ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਉੱਥੇ ਦੇ ਦਿਓ ਹੁਣ।